ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੱਗੇ ਆਂ ਜੀ ਸਲਵਾਰ ਦੀ ਕਟਾਈ ਕਰਨ। ਹਾਂਜੀ, ਸਲਵਾਰ ਦੀ ਲੰਬਾਈ ਹੈਗੀ ਜੀ ਅਠੱਤੀ ਇੰਚ। ਕੱਪੜੇ ਨੂੰ ਆਪਾਂ ਦੋਹਰਾ ਫੋਲਡ ਕਰ ਲੈਣਾ ਜੀ। ਕੱਪੜਾ ਸਾਡੇ ਕੋਲ ਹੈਗਾ ਜੀ ਸਵਾ ਦੋ ਮੀਟਰ। ਹਾਂਜੀ, ਪਹਿਲਾਂ ਆਪਾਂ ਇੱਕ ਸਾਈਡ ਤੋਂ ਜੀ ਪੱਲੇ ਕੱਢਣੇ ਆ। ਹਾਂਜੀ, ਪਹਿਲਾਂ ਆਪਾਂ ਕੱਪੜਾ ਫੋਲਡ ਕਰ ਲਿਆ। ਹਾਂਜੀ, ਮੋਹਰੀ ਸਾਡੇ ਕੋਲ ਹੈਗੀ ਆ ਜੀ ਸੱਤ ਇੰਚ ਤਿਆਰ। ਆਪਾਂ ਪੱਲੇ ਪਾਣੇ ਚੌਦਾਂ ਇੰਚ, ਚੌਦਾਂ ਦਾ ਅੱਧ ਹੋ ਗਿਆ ਆਪਣੇ ਕੋਲ ਸੱਤ ਇੰਚ। ਹਾਂਜੀ, ਆਪਾਂ ਕੱਪੜਿਆਂ ਪੱਲੇ ਦਾ ਕੱਪੜਾ ਫੋਲਡ ਕਰ ਲਿਆ ਜੀ। ਦੇਖੋ, ਸੱਤ ਇੰਚ ਦੇ ਪੱਲੇ ਰੱਖਣੇ ਆ ਆਪਾਂ ਜੀ, ਸੱਤ ਇੰਚ ਦੇ। ਇੰਚ ਆਪਾਂ ਬੈਲਟ ਦਾ ਰੱਖ ਕੇ ਅਠੱਤੀ ਇੰਚ ਸਲਵਾਰ ਦੀ ਸਾਡੇ ਕੋਲ ਲੰਬਾਈ ਤਿਆਰ ਆ ਜੀ। ਅਠੱਤੀ ਤੇ ਤੁਸੀਂ ਨਿਸ਼ਾਨ ਲਾ ਲੈਣਾ ਜੀ, ਚਾਰ ਇੰਚ ਆਪਾਂ ਐਕਸਟਰਾ ਰੱਖਣਾ। ਹਾਂਜੀ, ਇੱਥੇ ਲਾ ਲਿਆ ਨਿਸ਼ਾਨ ਜੀ। ਪਹਿਲਾਂ ਆਪਾਂ ਅਠੱਤੀ ਤੇ ਲਾ ਲਿਆ, ਮੁੜ ਕੇ ਤੁਸੀਂ ਚਾਰ ਇੰਚ ਰੱਖ ਲੈਣਾ ਜੀ। ਹਾਂਜੀ ਹਾਂਜੀ ਆਹ ਦੇਖੋ, ਪੱਲੇ ਸਾਡੇ ਕੋਲ ਬਣ ਗਏ ਜੀ ਪੈਂਤੀ ਇੰਚ ਦੇ। ਹਾਂਜੀ, ਹੁਣ ਆਪਾਂ ਪੱਲਿਆਂ ਦੀ ਕਟਾਈ ਕਰ ਦਿੱਤੀ ਜੀ। ਹਾਂਜੀ, ਆਹ ਸਾਡੇ ਕੋਲ ਦੇਖੋ ਬੈਲਟ ਨਿਕਲ ਜਾਣੀ ਜੀ। ਹਾਂਜੀ, ਸੱਤ ਇੰਚ ਆ, ਸੱਤ ਇੰਚ ਦੀ ਆਪਾਂ ਜਿਹੜਾ ਪੱਲਿਆਂ ਤੋਂ ਅੱਗੇ ਕੱਪੜਾ ਬਚਿਆ ਜੀ, ਉਹ ਬੈਲਟ ਕੱਢ ਲੈਣੀ ਆਪਾਂ।
ਹਾਂਜੀ।
ਹਾਂਜੀ, ਹੁਣ ਦੇਖੋ, ਇੱਦਾਂ ਖੋਲ ਕੇ ਕੱਪੜੇ ਨੂੰ ਜੀ, ਆਹ ਸਾਡੇ ਕੋਲ ਬੈਲਟ ਨਿਕਲ ਗਈ ਜੀ। ਬੈਲਟ ਪਾਣੀ ਆਪਾਂ ਤਿੰਨ ਇੰਚ ਐਕਸਟਰਾ ਜੀ। ਬੈਲਟ ਸਾਡੀ ਪੈਣੀ ਆ ਚੌਵੀ, ਪੱਚੀ, ਛੱਬੀ ਦੀ ਤਿਆਰ ਜੀ। ਸਤਾਈ ਇੰਚ ਆਪਾਂ ਕਟਾਈ ਦੀ ਰੱਖਣੀ ਆ ਜੀ। ਸਾਡੇ ਕੋਲ ਪੈਂਤੀ ਇੰਚ ਦੇ ਸੀ, ਕੁੰਦੇ ਵੀ ਆਪਾਂ ਪੈਂਤੀ ਇੰਚ ਦੇ ਰੱਖ ਲਏ ਜੀ। ਹਾਂਜੀ, ਦੋ ਇੰਚ ਆਪਾਂ ਮੋਰੀ ਦਾ ਰੱਖ ਲਿਆ। ਹਾਂਜੀ, ਗਿਆਰਾਂ ਇੰਚ ਤੇ ਆਪਾਂ ਆਸਣ ਦਾ ਨਿਸ਼ਾਨ ਲਾ ਲਿਆ ਜੀ। ਹਾਂਜੀ, ਹੁਣ ਆਪਾਂ ਕੁੰਦੇ ਤੋਂ ਆਸਣ ਤੱਕ ਨਿਸ਼ਾਨ ਲਾਣਾ ਜੀ, ਇਸ ਤਰੀਕੇ ਨਾਲ ਕੁੰਦੇ ਤੋਂ ਆਸਣ ਤੱਕ ਨਿਸ਼ਾਨ ਲਾ ਲਿਆ ਜੀ। ਹਾਂਜੀ, ਹੁਣ ਆਪਾਂ ਇੱਥੋਂ ਜੀ ਪਹਿਲਾਂ ਦੋ ਕੁੰਦਿਆਂ ਦੀ ਕਟਾਈ ਕਰਨੀ ਆ। ਜਿੱਥੇ ਤੱਕ ਆਪਾਂ ਆਸਣ ਰੱਖਿਆ, ਉੱਥੇ ਤੱਕ ਆਪਾਂ ਕਟਾਈ ਕਰਤੀ ਜੀ। ਹੁਣ ਆਪਾਂ ਇਹਨਾਂ ਦੋਨਾਂ ਕੁੰਦਿਆਂ ਨੂੰ ਜੀ, ਆਹ ਜਿਹੜਾ ਸਾਡੇ ਕੋਲ ਕੱਪੜਾ ਆ, ਇਹਨਾਂ ਦੇ ਉੱਪਰ ਰੱਖ ਲਿਆ। ਹਾਂਜੀ, ਆਪਾਂ ਜੀ ਆਹ ਜਿਹੜੇ ਦੋ ਕੁੰਦੇ ਸੀ ਕਟਿੰਗ ਕੀਤੇ, ਇਹ ਜਿਹੜਾ ਆਪਣੇ ਕੋਲ ਕੱਪੜਾ ਉੱਧਰ ਦੋ ਕੁੰਦਿਆਂ ਦਾ ਸੀ, ਉਹਦੇ ਆਪਾਂ ਉੱਪਰ ਰੱਖ ਲਿਆ ਜੀ। ਹੁਣ ਆਪਾਂ ਇੱਥੋਂ ਥੋੜ੍ਹੀ ਜਿਹੀ ਮੋਹਰੀ ਦੀ ਕਟਾਈ ਪਾਣੀ ਹੈ ਜੀ। ਇਹ ਅਠੱਤੀ ਇੰਚ ਸਲਵਾਰ ਦੀ ਲੰਬਾਈ ਦੀ ਕਟਾਈ ਜੀ ਬਹੁਤ ਸੌਖੇ ਤਰੀਕੇ ਨਾਲ ਅਸੀਂ ਕੀਤੀ ਆ। ਦੋਨਾਂ ਸਾਈਡਾਂ ਤੇ ਸਾਡਾ ਇੱਧਰ ਆਸਣ ਆ ਗਿਆ। ਸਲਵਾਰ ਦੀ ਕਟਾਈ ਕਰ ਸਕਦੇ ਹਾਂ ਜੀ, ਬਹੁਤ ਸੌਖੇ ਤਰੀਕੇ ਨਾਲ ਇਹ ਸਲਵਾਰ ਦੀ ਕਟਾਈ ਕੀਤੀ ਜੀ ਅਸੀਂ।